ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਮੈਂ ਵਿੱਕੀ ਸਿੰਘ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਆਪਣੇ ਲਈ ਮਾਲ ਆਇਆ ਬਹੁਤ ਹੋਰ, AK tex ਦਾ ਆਪਣੇ ਲਈ print ਪਹੁੰਚ ਗਿਆ, ਬਹੁਤ ਸੋਹਣਾ ਮਾਲ ਆਇਆ ਜੀ।
ਇੱਕ ਮਿੰਟ ਰੁਕ ਜਾਓ ਬਾਈ, ਪਟਾ ਦਿਖਾ ਦਈਏ AK tex ਦਾ।
ਆ ਲਓ, ਆ ਲਓ, AK tex ਦਾ ਓਰੀਜਨਲ ਮਾਲ ਹੋਊਗਾ। ਆ ਲਓ ਜੀ, ਦੇਖੋ BMW number ਹੋਊਗਾ, ਚੈੱਕ ਕਰਾ ਦੇ ਬਈ।
BMW AK tex.
ਆ ਲਓ, ਡਿਜ਼ਾਈਨ ਚੈੱਕ ਕਰੋ ਪਹਿਲਾਂ ਜੀ, ਸਭ ਤੋਂ ਹਿੱਟ ਡਿਜ਼ਾਈਨ ਆ।
ਲਓ ਜੀ,
ਕਲਰ ਚਾਰਟ ਚਾਰ ਹੋਣਗੇ ਇਹਦੇ ਰੰਗ, ਪੂਰਾ ਟੌਪ ਦਾ ਡਿਜ਼ਾਈਨ ਹੋਊਗਾ ਜੀ। ਆ ਲਓ, ਤੇ ਚੌਥਾ ਰੰਗ ਇਹਦਾ ਹੋਊਗਾ ਸਰਦਈ, ਚੌਥਾ ਰੰਗ ਸਰਦਈ ਦੇ ਦਾਂਗੇ। ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਆ ਲਓ, ਮਾਲ ਆਪਣੇ ਲਈ ਬਹੁਤ ਭਾਰੀ ਮਾਤਰਾ ਚ ਆ ਗਿਆ ਜੀ। AK tex ਦਾ ਮਾਲ ਹੋਊਗਾ ਸਾਰਾ।
ਲਓ ਜੀ, ਚਾਰੇ ਪਾਸੇ AK tex, AK tex, AK tex.
ਬੜਾ ਹੌਲੀ ਦਿਖਾ, ਐ ਨਾ ਘੁਮਾ ਐ, ਫਿਰ Video ਪਾਟ ਜਾਂਦੀ ਹੈ ਬਈ। ਆਹ ਦੇਖੀ, ਪੂਰੀ ਦਿਖਾ ਦੇ।
ਠੀਕ ਹੈ ਜੀ। ਆ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ ਜੀ, ਦੇਖੋ ਬਰੀਕ print ਦਾ ਡਿਜ਼ਾਈਨ ਆ।
ਆਹ ਦੇਖੋ ਡਿਜ਼ਾਈਨ ਚੈੱਕ ਕਰੋ, ਪੂਰੇ ਡਾਟ ਡਿਜ਼ਾਈਨ ਹੈਗਾ ਜੀ ਇਹ।
ਦੇਖੋ ਕਲਰ ਚਾਰਟ ਓਕੇ ਆ।
ਕਲਰ ਇਹਦੇ ਬਹੁਤ ਸੋਹਣੇ ਨੇ ਸਾਰੇ। ਆਹ ਲਓ, ਦੇਖੋ ਗ੍ਰੀਨ ਹੋ ਗਿਆ, ਸਰਦਈ ਹੋ ਗਿਆ ਤੇ ਵਾਈਨ ਹੋ ਗਿਆ, ਤੇ ਇੱਕ ਕੌਫੀ ਵੀ ਦੇ ਦਾਂਗੇ ਇਹ ਚ, ਕੌਫੀ ਕਲਰ ਵੀ ਹੈਗਾ ਜੀ।
ਲਓ ਜੀ, ਗ੍ਰੀਨ ਹੈ, ਇੱਕ ਵਾਈਨ ਕਲਰ ਹੈਗਾ, ਇੱਕ ਫਰੋਜੀ ਹੈਗਾ।
ਆਹ ਲਓ, ਅੱਜ ਆਪਾਂ ਨੇ ਨਾ ਪੂਰਾ ਭਾਰੀ ਮੇਲਾ ਹੀ ਲਾਤਾ। ਇੱਕ ਨਵਾਂ ਡਿਜ਼ਾਈਨ ਆਇਆ 550, 530 ਨੰਬਰ। ਆਹ ਲਓ ਜੀ, ਦੇਖੋ ਡਿਜ਼ਾਈਨ ਚੈੱਕ ਕਰੋ, ਚਾਰ ਕਲਰ, ਸਭ ਤੋਂ ਹਿੱਟ ਡਿਜ਼ਾਈਨ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਲਓ ਜੀ, ਇਹਨੂੰ ਖੋਲਿਓ ਮਾੜਾ ਜਿਹਾ ਵੀਰੇ, ਇਹਨੂੰ ਮਾੜਾ ਜਿਹਾ ਖੋਲ ਦੋ, ਖੋਲ ਦੋ, ਖੋਲ ਦੋ, ਪੂਰਾ ਡਿਜ਼ਾਈਨ ਦਿਖਾ ਦਿਆ ਕਰੋ ਇਸ ਤਰ੍ਹਾਂ ਖੋਲ ਕੇ ਨਾ।
ਹਾਂ ਹਾਂ, ਲਿਆ ਨਾ ਮਾੜਾ ਕੈਮਰੇ ਤੇ ਫੋਕਸ ਰੱਖ ਬਈ। ਆਹ ਲੈ, ਚੈੱਕ ਕਰਾ, ਦਿਖਾ, ਚੈੱਕ ਕਰਾ, ਦੇਖੋ ਡਿਜ਼ਾਈਨ ਪੂਰੇ ਟੌਪ ਦੀ ਕੁਆਲਿਟੀ ਹੈ ਜੀ, ਪਿਓਰ ਸੌਫਟ ਕੱਪੜਾ ਹੋਊਗਾ, ਕੈਮਰਿਕ ਓਰੀਜਨਲ ਕੈਮਰਿਕ ਹੋਊਗੀ।
ਲਓ ਜੀ, ਦੇਖੋ ਪੂਰਾ ਸੋਹਣਾ ਡਿਜ਼ਾਈਨ ਆ। ਲਓ ਜੀ, ਦੇਖੋ ਕਲਰ ਦਿਖਾ ਦਿਓ ਵੀਰੇ ਇਸ ਦੇ ਚਾਰੇ,
ਕਲਰ ਦੇ ਦੇ ਦਿੰਦੇ ਆ, ਚਾਹੇ ਇਹਦੇ ਬਾਅਦ ਚ ਦਿਖਾ ਦਾਂਗੇ ਕਲਰ ਜੀ, ਇਹਨੇ ਆਪਾਂ ਨਾ ਡਿਜ਼ਾਈਨ ਦਿਖਾ ਦਈਏ ਸਾਰੇ।
ਦਿਖਾਓ ਜੀ ਡਿਜ਼ਾਈਨ।
ਆਹ ਲਓ, ਤੇ ਮਾਲ ਜਿਹਨੂੰ ਜਿਹਨੂੰ ਚਾਹੀਦਾ ਛੇਤੀ ਪਹੁੰਚੋ, ਕਿਉਂਕਿ ਮਾਲ ਸਪੀਡ ਬਹੁਤ ਹੈਗੀ, ਨਾਲ ਦੀ ਨਾਲ ਸਾਰੇ ਕਲੀਅਰ ਹੋ ਜਾਂਦੇ ਨੇ।
ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਵੀਡੀਓ ਤੇ ਵੀ ਕਿੱਥੋਂ ਕਿੱਥੋਂ ਦੇਖ ਰਹੇ ਹੋ।
ਆਹ ਲਓ, ਸ਼ੇਅਰ ਕਰ ਦਿਓ ਤੇ ਆਪਣਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਆਪਣੀ YouTube family 'ਚ ਕਰੋ ਵਾਧਾ, ਕਿਉਂਕਿ ਆਪਾਂ ਤੁਹਾਡੇ ਵਾਸਤੇ ਨਵੇਂ ਨਵੇਂ print ਲੈ ਕੇ ਆਉਂਦੇ।
ਹਾਂ ਲਓ ਜੀ, ਦੇਖੋ ਇਸ ਦੇ ਵੀ ਚਾਰ ਕਲਰ ਮਿਲ ਜਾਣਗੇ।
ਚਾਰੇ ਰੰਗ ਲਾ ਦੇ ਦੇ ਹੁਣੀ। ਹਾਂ ਲੈ, ਸਰਦਈ ਹੋ ਗਿਆ, ਔਰੰਜੀ ਫਲੇਵਰ ਹੋ ਗਿਆ ਤੇ ਗੁਲਾਬੀ ਹੋ ਗਿਆ ਜੀ।
ਲਓ ਜੀ,
ਇਹ ਇਹਦੇ ਸਾਰੇ ਰੰਗ ਆ ਗਏ। ਇੱਕ ਆ ਗਿਆ ਆਪਣੇ ਲਵੇ ਥੋੜਾ ਜਿਹਾ ਆਹ ਚਾਰਟ ਵੀ ਮੰਗਾ ਲਿਆ ਆਪਾਂ ਨੇ, ਇਹ ਵੀ ਡਿਮਾਂਡ ਸੀ ਬਹੁਤ ਜ਼ਿਆਦਾ ਤੁਹਾਡੀ। ਚੈੱਕ ਕਰੋ ਡਿਜ਼ਾਈਨ ਦੇਖੋ,
ਕਿਆ ਬਾਤ ਹੈ ਜੀ।
ਬਹੁਤ ਡਿਮਾਂਡ ਚੱਲ ਰਹੀ ਸੀ, ਤੁਹਾਡੇ ਕਮੈਂਟ ਆਈ ਜਾਂਦੀ ਸੀ BMW number ਕੈਮਰੇ ਕਿਤੇ ਡਿਜ਼ਾਈਨ ਭੇਜੋ, ਦਿਖਾਓ ਜੀ ਵੀਡੀਓ ਤੇ। ਇਹ ਅੱਜ ਸਪੈਸ਼ਲ ਵੀਡੀਓ ਆਪਾਂ print ਵਾਸਤੇ ਬਣਾਈ ਆ ਸਾਰੀ। ਆਹ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਆ ਕਰੋ।
ਲਓ ਜੀ, ਚਾਰ ਕਲਰ ਚਾਰਟ ਨੇ ਇਹਦੇ, ਦੇਖੋ। ਹੋਰ ਅੱਗੇ ਚਲੋ ਜੀ।
ਆਹ ਲਓ, ਚੈੱਕ ਕਰਾਓ, ਅੱਗੇ ਦਿਖਾਉਂਦੇ ਆ ਜੀ। ਆ ਜਾਓ ਅੱਗੇ। ਬਲੈਕ ਸਭ ਤੋਂ ਹਿੱਟ ਡਿਜ਼ਾਈਨ ਆਇਆ, ਸਭ ਤੋਂ ਵੱਧ ਵਿਕਣ ਵਾਲਾ ਡਿਜ਼ਾਈਨ ਸੀ ਪਹਿਲਾਂ ਵੀ ਆਪਣੇ ਲਈ, ਸਭ ਤੋਂ ਪਹਿਲਾਂ ਕਲੀਅਰ ਹੋ ਗਿਆ ਸੀ ਸਾਰਾ ਮਾਲ।
ਲਓ ਜੀ,
ਚੈੱਕ ਕਰੋ ਡਿਜ਼ਾਈਨ, ਐਂ ਦਿਖਾ ਦੇ ਜਾਵਾਂ ਬਾਈ ਕੋਲੋਂ।
ਲਓ ਜੀ, ਇਸ ਦੇ ਵਿੱਚ ਵੀ ਕਲਰ ਚਾਰਟ ਚਾਰ ਹੋਣਗੇ।
ਬਣਾ ਕੇ ਗੱਲਬਾਤ। ਚਾਰ ਕਲਰ ਮਿਲਣਗੇ, ਪੂਰੇ ਤੋਹਫੇ ਕਲਰ ਨੇ।
ਲਓ ਜੀ, ਓਕੇ, ਮਸਟਰਡ ਆ, ਕਿਹੜਾ ਕਲਰ?
ਚੈੱਕ ਕਰਾ ਕਲਰ। ਹਾਂ ਲੈ, ਕਰੀਮ ਤੇ ਗ੍ਰੀਨ, ਹਰਾ ਮੂੰਗੀਆ।
ਕਰੀਮ ਤੇ ਇੱਕ ਹੈਗਾ ਗ੍ਰੀਨ ਕਲਰ ਮੂੰਗੀ।
ਕਲਰ ਚਾਰਟ ਵੀ ਚੈੱਕ ਕਰੋ, ਐਨ ਸਾਰੇ ਨਵੇਂ ਟ੍ਰੈਂਡਿੰਗ ਕਲਰ ਆਏ ਨੇ ਪੂਰੇ।
ਲਓ,
ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, ਸਾਰੀਆਂ ਭੈਣਾਂ ਨੂੰ ਬੇਨਤੀ ਹੈ ਤੇ ਆਪਣੀ ਵੀਡੀਓ ਨੂੰ ਆਪਣੀਆਂ ਸਾਰੀਆਂ ਸਹੇਲੀਆਂ 'ਚ ਭੇਜੋ, ਸਾਰੀਆਂ ਭੈਣਾਂ ਨੂੰ ਬੇਨਤੀ ਕਰਦੇ ਆ।
ਤੇ ਆਪਣਾ ਚੈਨਲ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਆ ਕਰੋ।
ਆਹ ਲਓ ਜੀ, ਨਵੇਂ ਡਿਜ਼ਾਈਨ ਹੋਰ ਆ ਗਏ, ਪੂਰੇ ਸੱਪ ਕੱਢੇ ਨੇ ਐਤਕੀ।
ਲਓ ਜੀ, ਆ ਵੀ ਬਹੁਤ ਸੋਹਣਾ ਡਿਜ਼ਾਈਨ ਆ, ਦੇਖੋ, ਇਸ ਦੇ ਵਿੱਚ ਵੀ ਕਲਰ ਚਾਰ ਨੇ, ਨੇਵੀ।
ਚੈੱਕ ਕਰਾ ਬਈ, ਦੇਖ ਆਹ ਲੈ। ਉਹ ਬਾਈ ਨੂੰ ਵੀਡੀਓ ਸਪੈਸ਼ਲ ਭੇਜੂਗਾ ਜਿਹਨੇ ਮੈਨੂੰ ਫੋਨ ਵੀ ਕੀਤਾ ਸੀ। ਬਾਈ ਨੇ ਕਹਿੰਦਾ ਤੁਸੀਂ ਕੈਮਰੇ ਕਿਤੇ ਡਿਜ਼ਾਈਨ ਦਿਓ ਜੀ BMW, ਕਹਿੰਦਾ ਤੁਹਾਡੇ ਲਈ ਮਾਲ ਨਹੀਂ ਆਉਂਦਾ।
ਲਓ ਜੀ,
ਤੇ ਮਾਲ ਚੈੱਕ ਕਰ ਲਓ ਹੁਣ, ਆਹ ਆ ਗਏ ਸਾਰੇ ਡਿਜ਼ਾਈਨ, ਇਹ ਵੀ ਓਕੇ ਨੇ।
ਆਹ ਦਿਖਾਓ ਜੀ, ਆਹ ਡਿਜ਼ਾਈਨ ਆ।
ਇਹਨੂੰ ਕਰ ਸਾਰਾ। ਲੈ ਆਹ ਲਹਿਰੀ ਆ ਗਿਆ ਸਪੈਸ਼ਲਾਂ ਚ,
ਲਓ ਜੀ, ਆ ਵੀ ਬਹੁਤ ਸੋਹਣਾ ਡਿਜ਼ਾਈਨ ਹੈਗਾ, ਦੇਖੋ, ਚੈੱਕ ਕਰੋ, ਗੱਲਬਾਤ ਪੂਰੀ ਐਂਡਾ ਡਿਜ਼ਾਈਨ ਚ ਦੇਖੋ ਪਿਓਰ।
ਕਰਾ ਚੈੱਕ। ਕੱਲ ਨੂੰ ਐਤਵਾਰ ਦਾ ਲਾ ਲਾਂਗੇ ਮੇਲਾ ਆਪਣੇ ਲਵੇ ਸਾਰਾ ਹਫਤਾ ਕੈਮਰੇ ਦਾ ਮੇਲਾ ਲਾਉਣਾ ਸਾਰੇ ਦਾ।
ਕੱਲ ਨੂੰ ਐਤਵਾਰ ਨੂੰ ਸੇਲਾਂ ਚੱਲਣੀਆਂ ਨੇ ਦਸ਼ਮੇਸ਼ ਕਲਾਥ ਹਾਊਸ ਹੋਟਲਾ ਕਲਾਂ।
ਦੇਖੋ ਚੈੱਕ ਕਰੋ,
ਲਓ ਜੀ, ਇੱਕ ਮਿੰਟ ਰੁਕ ਜਾਓ ਵੀਰੇ। ਲਓ ਜੀ, ਡਿਜ਼ਾਈਨ ਦੇਖੋ, ਕਿਆ ਬਾਤ ਹੈ, ਕੱਪੜਾ ਵੀ ਪੂਰਾ ਐਨ ਜਮਾ ਓਕੇ ਹੋਊਗਾ।
ਦਿਖਾ ਦੇ ਰੰਗ, ਦਿਖਾ ਬਈ ਦਿਖਾ, ਪੰਜ ਰੰਗ ਦੇ ਦੂੰਗਾ ਇਹ ਚ।
ਤੇ ਲਓ ਜੀ, ਕਲਰ ਚਾਰਟ ਦੇਖੋ ਇਹਦੇ ਚਾਰ, ਫਰੋਜੀ, ਮਸਟਰਡ, ਮਹਿਰੂਨ ਤੇ ਇੱਕ ਹੈਗਾ ਨੇਵੀ ਕਲਰ।
ਆਹ ਲੈ, ਜਿਹਦੀ ਜਿਹਦੀ ਡਿਮਾਂਡ ਆ ਕਿਹੜਾ ਪਹੁੰਚੋ।
ਦੇਖੋ, ਆ ਜਾਓ ਜੀ, ਅੱਗੇ ਦਿਖਾ ਦਿਓ।
ਆ ਜਾਓ ਅੱਗੇ, ਆਹ ਚੈੱਕ ਕਰਾ,
ਕਿਆ ਬਾਤ, ਆ ਵੀ ਡਿਜ਼ਾਈਨ ਬਹੁਤ ਸੋਹਣਾ ਗਈ, ਦੇਖੋ ਆ ਵੀ।
ਆਹ ਲੈ ਦਿਖਾ ਬਈ ਦੇਖ।
ਲਓ ਜੀ, ਦੇਖੋ, ਡਿਜ਼ਾਈਨ ਬਹੁਤ ਸੋਹਣਾ ਗਾ, ਦੇਖੋ, ਨਵੇਂ ਡਿਜ਼ਾਈਨ ਨੇ ਜਮਾ ਐਨ ਓਕੇ। ਇਸ ਦੇ ਵਿੱਚ ਵੀ ਕਲਰ ਚਾਰਟ ਹੈਗਾ।
ਆਪਾਂ ਐਤਕੀ ਗਿਫਟ ਕੱਢਾਂਗੇ ਸੂਟ। ਆਪਣਾ ਚੈਨਲ ਵੱਧ ਤੋਂ ਵੱਧ ਕਰਿਆ ਕਰੋ ਸਬਸਕ੍ਰਾਈਬ।
ਇਹ
ਦੇਖੋ ਜੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਪੂਰੀ ਟੌਪ ਦੀ ਵੀਡੀਓ ਹੋਣ ਵਾਲੀ ਹੈ। ਪੂਰੇ ਟੌਪ ਦੇ ਆਏ ਨੇ print ਸਾਰੇ। ਦੇਖੋ ਜੀ, ਚੈੱਕ ਕਰਾ ਬਈ,
ਆਹ ਡਿਜ਼ਾਈਨ ਦੇਖੋ। ਲਓ ਜੀ,
ਪੂਰਾ ਸੁਪਰ ਹਿੱਟ ਡਿਜ਼ਾਈਨ ਆਇਆ ਜੀ। ਚੈੱਕ ਕਰੋ ਸਾਰੇ, ਇਹਦੇ ਰੰਗ ਹੋਣਗੇ ਚਾਰ ਰੰਗ ਦਿਖਾ ਦੇ ਪਹਿਲਾਂ।
ਕਲਰ ਦਿਖਾ ਦਿਓ ਇਸਦੇ ਸਾਰੇ।
ਆਹ ਲੈ ਬਈ ਰੰਗ ਦਿਖਾ, ਰੰਗਾਂ ਨਾਲ ਹੀ ਬਣੂ ਡਿਜ਼ਾਈਨ।
ਲਓ ਜੀ,
ਆਹ ਕਲਰ ਦਿਖਾ ਸਪੈਸ਼ਲਾਂ ਚ, ਦੇਖ ਕਿਆ ਬਾਤ ਹੈ ਡਿਜ਼ਾਈਨ ਬਾਬੇ।
ਓਕੇ ਰਿਪੋਰਟ ਹੈ ਜਮਾ।
ਸਕਰੀਨਸ਼ਾਟ ਭੇਜ ਕੇ ਕਰਦਿਆ ਕਰੋ ਮੈਸੇਜ ਜਿਹਨੂੰ ਮਾਲ ਜਿਹੜਾ ਚਾਹੀਦਾ ਹੁੰਦਾ ਜੀ। ਦੇਖੋ ਡਿਜ਼ਾਈਨ, ਕਲਰ ਚੈੱਕ ਕਰੋ, ਮਾੜਾ ਫੋਕ ਖੜਾ ਕੇ ਦਿਖਾ ਦਿਆ ਕਰ ਡਿਜ਼ਾਈਨ ਬਈ।
ਲਓ ਜੀ, ਠੀਕ ਹੈ ਜੀ।
ਆਹ ਲਓ, ਆ ਗਿਆ 560 ਨੰਬਰ ਡਿਜ਼ਾਈਨ, ਚੈੱਕ ਕਰਾ ਦਿਓ ਜੀ।
ਲਓ ਜੀ, ਦੇਖੋ Design okay.
ਕਿਆ ਬਾਤ ਹੈ। ਇਹ ਸਾਰਾ ਬਲੈਕ ਚਾਰਟ ਹੋਊਗਾ, ਇਹਦੇ ਵਿੱਚ ਜਿਹੜਾ ਆਹ ਰੈੱਡ ਲਾਈਨ ਹੈ ਬਸ ਇਹਦਾ ਫਰਕ ਹੋਊਗਾ ਜੀ। ਲਹਿਰੀ ਇਹਦੇ ਵਿੱਚ ਵੀ ਦਿਖਾ ਦੇ। ਆਹ ਲਓ ਜੀ, ਮੁੜ ਕੇ ਮੁੜ ਕੇ ਹੋਵੇ, ਗਰਮੀ ਬਹੁਤ ਆ, ਤੁਹਾਡੇ ਵਾਸਤੇ ਲੈ ਕੇ ਆਉਂਦੇ ਆ ਸਾਰੇ print ਸੂਟ, ਪਹੁੰਚਿਆ ਕਰੋ। ਦੇਖੋ ਜੀ, ਵੀਡੀਓ ਨੂੰ ਪਿਆਰ ਦਿਆ ਕਰੋ ਵੱਧ ਤੋਂ ਵੱਧ। ਚੈੱਕ ਕਰੋ ਜੀ,
ਵਿੱਕੀ ਬਹੁਤ ਮਿਹਨਤ ਕਰਦਾ, ਇਸਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰ ਦਿਆ ਕਰੋ ਇਹ ਵੀਡੀਓ ਨੂੰ ਅੱਗੇ ਤੋਂ ਅੱਗੇ।
1000 ਸਬਸਕ੍ਰਾਈਬਰ ਪੂਰਾ ਕਰ ਦਿਓ ਆਪਣਾ ਆਹ ਮਹੀਨੇ ਮਹੀਨੇ ਚ ਬਸ ਬਾਬਿਓ।
ਲਓ ਜੀ, ਡਿਜ਼ਾਈਨ ਕਹਿੰਦੇ ਮੁੱਕਣ ਚ ਨਹੀਂ ਆ ਰਹੇ, ਇੰਨੇ ਡਿਜ਼ਾਈਨ ਆ ਗਏ ਇਸ ਵਾਰ।
ਚੈੱਕ ਕਰਾ ਪੈਰਸ ਬਿਊਟੀ,
ਦੋ ਗੱਡੀਆਂ ਭਰ ਕੇ ਆਏ ਨੇ ਪੂਰੀਆਂ ਮਾਲ ਦੀਆਂ। ਏਕੇ ਟੈਕਸ ਹੋਈ ਪਈ ਹੈ।
ਦੇਖ ਬਾਬੇ
ਲਓ ਜੀ, ਇਹ ਹੈਗਾ ਜੀ ਏਕੇ ਟੈਕਸ ਦਾ ਪੈਰਸ ਬਿਊਟੀ ਨੰਬਰ। ਲਓ ਜੀ, ਚੈੱਕ ਕਰੋ,
ਇਹ ਫਾਇਦੇ ਚ ਹੈਗਾ, ਇਹਦਾ ਤਾਂ ਮੇਲਾ ਹੀ ਹੈ। ਆਹ ਚੈੱਕ ਕਰਾ ਡਿਜ਼ਾਈਨ ਬਾਬੇ,
ਡਿਜ਼ਾਈਨ ਦਿਖਾ ਦਿਓ ਇਸ ਸਾਰੇ।
ਦੇਖ ਡਿਜ਼ਾਈਨ ਲਾ ਦੇ ਲਹਿਰਾਂ।
ਲਓ ਜੀ, ਆਹ ਡਿਜ਼ਾਈਨ ਦੇਖੋ, ਕਿਆ ਬਾਤ ਹੈ।
ਚੱਕ।
ਕੱਪੜਾ ਵੀ ਬਹੁਤ ਸੋਹਣਾ ਹੈ ਜੀ ਇਹ।
ਕੱਪੜਾ ਖਰਾਬ ਹੋ ਗਿਆ, ਆਪਣੀ ਗਾਰੰਟੀ ਹੋਊਗੀ। ਆਹ ਲੈ ਜੀ, ਦਿਖਾ ਰੰਗ,
ਲਓ ਜੀ, ਏਕੇ ਟੈਕਸ, ਆਹ ਦੇਖੋ, ਏਕੇ ਟੈਕਸ, ਏਕੇ। ਲਓ ਜੀ, ਇਸ ਦੇ ਕਲਰ ਦੇਖ ਲਓ।
ਦਿਖਾ ਰੰਗ। ਆਹ ਰੰਗ ਦੇਖ, ਫੈਂਸੀਆਂ ਦੇ ਕਲਰ। ਚੱਕ ਲੈ, ਆਹ ਮੰਗਦੇ ਸੀ ਨਾ ਜਿਹੜੇ ਟਿਸਟਾ ਦਾ, ਉਹਦਾ ਬਾਬੂ ਦਾ ਫੋਨ ਆਇਆ ਸੀਗਾ। ਚੱਕ ਬਾਬੂ, ਤੇਰੇ ਵਾਸਤੇ ਸਪੈਸ਼ਲ ਆ ਤੋਹਫਾ, ਦੇਖ ਬਾਈ।
ਲਓ ਜੀ, ਇਹ ਹੈਗਾ ਜੀ ਪੈਰਿਸ ਬਿਊਟੀ ਦਾ ਵੀ।
ਹਾਂ, ਪੈਰਸ ਦੀ ਹੈ।
ਲਓ ਜੀ, ਓਕੇ।
ਦਿਖਾ ਦੇ ਕੱਪੜਾ, ਚੈੱਕ ਕਰੋ ਨਾਲੇ ਜਮਾ ਲਵੇ ਤੋਂ ਦਿਖਾ ਦੇ ਕੱਪੜਾ ਬਈ। ਦੇਖ, ਬੁਰ ਦੀ ਵੀ ਸ਼ਿਕਾਇਤ ਆ ਗਈ ਜੇ ਆਪਣਾ ਬੈਠੇ ਆ ਉਰੇ, ਆਪਣੇ ਲਵੇ ਚੱਕ ਰਹੇ ਹੋ ਸੂਟ।
ਆਹ ਦਿਖਾ ਦਿਓ ਜੀ, ਆਹ ਵਾਲਾ, ਆਹ ਲਾਈਟ ਆ।
ਆ ਗਏ, ਆ ਜਾਓ। ਪੂਰੇ ਫੁੱਲ ਮੇਲੇ ਲਾਤੇ, print ਹੀ print ਕਰਤਾ ਸਾਰੇ ਪਾਸੇ, ਨਵਾਤਾ ਹੀ। ਓਕੇ, ਚੈੱਕ ਕਰਾ ਬਈ, ਦੇਖ ਰੰਗ ਲਾਉਣ ਦੇ ਤੇ ਸਾਰੇ।
ਲਓ ਜੀ, ਆਹ ਡਿਜ਼ਾਈਨ ਦੇਖੋ, ਓਕੇ ਰਿਪੋਰਟ।
ਆਹ ਰਹਿ ਗਿਆ ਲੈ ਫੈਂਸੀਆਂ ਚ, ਕਿਹੜੇ ਹਨ, ਚੈੱਕ ਕਰਾ। ਆ ਚੱਕ
ਦਿਖਾਓ ਜੀ, ਆਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਦੇਖੋ। ਲਓ ਜੀ, ਪੂਰੇ ਵਧੀਆ ਤੇ
ਲਾ ਦੇ। ਕਿੰਨੇ ਚ ਲਾ ਦਈਏ ਪੈਰਸ ਬਿਊਟੀ ਵਾਲਾ? 300 ਚ ਲਾ ਦਈਏ, 300 ਰੁਪਏ ਚ ਪੈਰਸ ਬਿਊਟੀ।
ਲਾ ਦਿਓ ਜੀ। ਲਓ ਜੀ, ਦੇਖੋ, ਆ ਲਓ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ।
ਆ ਲੈ, ਚੈੱਕ ਕਰ ਬਾਬੇ,
ਦੇਖੋ, ਚੈੱਕ ਕਰ ਲੈ, ਦਿਖਾ ਦਿਓ ਵੀਰੇ।
ਦੇਖ ਬਰੀਕ
ਬਰੀਕ print ਹੈ ਜੀ, ਬਿਲਕੁਲ ਜਮਾ ਬਹੁਤ ਹੀ ਸ਼ਾਨਦਾਰ print ਬਣਿਆ ਹੋਇਆ ਹੈਗਾ, ਦੇਖੋ।
ਦਿਖਾ ਦੇ ਨੀਚੇ ਤੋਂ ਸਾਰਾ ਡਿਜ਼ਾਈਨ ਬਾਬੇ।
ਇਸ ਦੇ ਵਿੱਚ ਵੀ ਕਲਰ ਹੈਗੇ ਚਾਰ, ਇਹਦੇ ਕਲਰ ਦਿਖਾ ਦਿਓ ਜੀ।
ਆ ਜੋ ਆਪਣੇ ਆ ਗਏ ਨਵੇਂ, ਇੱਕ ਡਿਜ਼ਾਈਨ ਦੇ ਦਾਂਗੇ। ਆਹ ਆ ਵੀ ਸਾਡੇ ਲਾਸਟ ਆ ਗਿਆ, ਬਾਕੀ ਵੀਡੀਓ ਆਪਾਂ ਬਣਾਵਾਂਗੇ ਕੱਲ ਨੂੰ।
ਮੈਂ ਇੱਕ ਆਹ ਦਿਖਾ ਦਾਂ।
ਆਹ ਦੇਖੋ ਜੀ,
ਲਓ ਜੀ, ਦੇਖੋ, ਪੈਰਿਸ ਬਿਊਟੀ ਦਾ ਡਿਜ਼ਾਈਨ ਹੈ ਇਹ ਵੀ। ਲਓ ਜੀ,
ਪੂਰੇ ਸੁਪਰ ਹਿੱਟ ਨੇ। ਓਕੇ, ਧੰਨਵਾਦ ਵੀਡੀਓ ਚ ਐਂਡ ਤੱਕ ਬਣੇ ਰਹਿਣ ਲਈ।
ਲਓ ਜੀ, ਮਾਲ ਹੀ ਮਾਲ।
chanal ਕਰ ਲਿਆ ਕਰੋ subscribe। ਆਹ ਡਿਜ਼ਾਈਨ ਰਹਿ ਗਿਆ, ਇਹ ਕਹਿੰਦਾ ਕੈਮਰਾਮੈਨ ਕਹਿੰਦਾ ਆਹ ਡਿਜ਼ਾਈਨ ਰਹਿ ਗਿਆ, ਰਾਜ ਆਪਣਾ ਭਾਈ ਕਹਿੰਦਾ।
ਹਾਂ, ਇਹ ਰਹਿ ਗਿਆ ਇੱਕ
ਚੱਕ ਬਈ, ਕੈਮਰੇ ਕਿਦਾ BMW number, ਤੋਹਫਾ ਕਰਾ ਚੈੱਕ, ਪਿਓਰ ਕੱਪੜਾ।
ਡਿਜ਼ਾਈਨ, ਦੇਖੋ ਜੀ, ਕਿਆ ਬਾਤ ਹੈ। ਲਓ ਜੀ,
ਇੱਕ ਹੋਰ ਰਹਿ ਗਿਆ, ਇੰਨਾ ਕੁ ਤਾਂ ਰਹਿ ਗਿਆ।
ਦਿਖਾ ਦਿਓ ਵੀਰੇ, ਦਿਖਾ ਦਿਓ। ਪਹਿਲੀ ਨਾ ਧੰਨਵਾਦ ਕਰਿਆ ਕਰੋ, ਦਿਖਾ ਦਿਓ, ਦਿਖਾ, ਡਿਜ਼ਾਈਨ ਤੇ ਪੂਰੇ ਕਰ ਦਿਆ ਕਰੋ।
ਆਹ ਲੈ, ਅਸੀਂ ਤਾਂ ਭੁੱਲ ਜਾਂਦੇ, ਅਸੀਂ ਤਾਂ ਸਾਡੇ ਲਈ ਨਾ ਸੁਰਤ ਬੌਂਦਲ ਜਾਂਦੀ ਹੈ ਬਾਬੇ, ਇੰਨਾ ਮਾਲ ਹੁੰਦਾ ਸੀ ਤਾਂ ਆਪ ਹੀ ਭੁੱਲ ਜਾਂਦੇ ਵੀ ਕਿਹੜਾ ਲੈ ਗਿਆ ਕਿਹੜਾ ਵੇਚਤਾ।
ਹਾਂਜੀ ਹਾਂ, ਇੱਕ ਤਾਂ ਨਹੀਂ ਗਰਮੀ ਬਹੁਤ ਆ।
ਆਹ ਚੈੱਕ ਕਰ ਬਾਈ,
ਲਓ ਜੀ,
ਕਿਆ ਬਾਤ ਹੈ, ਸੁਪਰ ਹਿੱਟ ਡਿਜ਼ਾਈਨ ਹੈ, ਰੰਗ ਬਹੁਤ ਦੇ ਦਾਂਗੇ।
ਓਕੇ ਜੀ, ਆ ਸਾਰਾ ਮਾਲ ਆਪਣੇ ਕੋਲੇ ਹਾਜ਼ਰ ਹੈ ਜੀ ਏਕੇ tex ਦਾ। ਦੇਖੋ, ਮਾਲ ਹੀ ਮਾਲ।
ਕਰ ਲਓ ਆਪਣਾ chanal subscribe ਨਵੇਂ ਨਵੇਂ print ਸੂਟ ਦੇਖਣ ਵਾਸਤੇ, ਤੇ ਆਪਾਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਵਾਸਤੇ ਵੀ ਲੈ ਕੇ ਆਉਂਦੇ ਰਵਾਂਗੇ।
ਲਓ ਜੀ।
ਓਕੇ, ਧੰਨਵਾਦ ਜੀ, ਪਿਆਰ ਐਵੇਂ ਬਣਾਈ ਰੱਖਿਓ।